ਲਓ ਜੀ, ਦੇਖੋ ਛਪਾਰ ਦੇ ਮੇਲੇ ਦੇ ਨਜ਼ਾਰੇ ਤੇ ਝੂਲੇ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵੱਡੇ ਵੱਡੇ ਝੂਲੇ ਛਪਾਰ ਦੇ ਮੇਲੇ ਤੇ ਲੱਗਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਛਪਾਰ ਦੇ ਮੇਲੇ ਤੇ। ਅੱਜ ਤਰੀਕ ਹੈਗੀ 14 ਸਤੰਬਰ 2025। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛਪਾਰ ਦਾ ਸਾਰਾ ਮੇਲਾ ਇਹ ਦਿਖਾਵਾਂਗੇ। ਇਹ ਜਿਹੜਾ ਛਪਾਰ ਦਾ ਮੇਲਾ 5 ਸਤੰਬਰ ਤੋਂ ਜਿਹੜਾ ਉਹ ਸ਼ੁਰੂ ਹੋਇਆ ਹੋਇਆ, ਤਕਰੀਬਨ 15-20 ਦਿਨ ਇਹ ਜਿਹੜਾ ਮੇਲਾ ਉਹ ਚੱਲਦਾ ਹੁੰਦਾ। ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਦਾ ਦਿਨ ਹੋਣ ਕਰਕੇ ਬਹੁਤ ਭਾਰੀ ਸੰਗਤਾਂ ਦਾ ਇਕੱਠ ਜਿਹੜਾ ਹੋਇਆ ਹੋਇਆ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਛਪਾਰ ਦਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਐਤਵਾਰ ਦਾ ਦਿਨ ਹੋਣ ਕਰਕੇ ਬਹੁਤ ਭਾਰੀ ਮੇਲੇ ਦੇ ਵਿੱਚ ਜਿਹੜਾ ਉਹ ਸੰਗਤਾਂ ਦਾ ਇਕੱਠ ਹੋਇਆ ਹਨਾ। ਤੇ ਇਹ ਸਾਰੀ ਸੜਕ ਜਿਹੜੀ ਇਹ ਰਸਤਾ ਜਿਹੜਾ ਉਹ ਸਿੱਧਾ ਮੁੱਖ ਸਥਾਨ ਨੂੰ ਜਾਂਦਾ, ਜਿੱਥੇ ਜਿਹੜਾ ਉਹ ਮੰਦਿਰ ਆ, ਜਿੱਥੇ ਮੱਥਾ ਟੇਕਿਆ ਜਾਂਦਾ। ਤੇ ਇੱਥੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਦੋਨੋਂ ਸਾਈਡ ਤੇ। ਬਹੁਤ ਦੂਰ ਦੂਰ ਪਾਰਕਿੰਗਾਂ ਗੱਡੀਆਂ ਮੋਟਰਸਾਈਕਲ ਵਾਲੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਆਪਦੇ ਸਾਧਨ ਦੂਰੋਂ ਦੂਰੋਂ ਖੜਾ ਕੇ ਸੰਗਤਾਂ ਜਿਹੜਾ ਉਹ ਆਉਂਦੀਆਂ ਨੇ, ਕਿਉਂਕਿ ਅੱਗੇ ਫਿਰ ਇਕੱਠ ਜਿਹੜਾ ਸੰਗਤ ਬਹੁਤ ਜ਼ਿਆਦਾ ਹੋ ਜਾਂਦਾ, ਉਸ ਕਰਕੇ ਸਾਧਨ ਅੱਗੇ ਬਹੁਤ ਘੱਟ ਜਾਂਦੇ ਨੇ। ਤੇ ਸਾਹਮਣੇ ਤੁਸੀਂ ਦੁਕਾਨਾਂ ਜਿਹੜੀਆਂ ਲੱਗੀਆਂ ਦੇਖ ਰਹੇ ਹੋ ਰੋਡ ਤੇ ਦੋਨੋਂ ਪਾਸੇ, ਇਸੇ ਤਰ੍ਹਾਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਨੇ। ਤੇ 5 ਤਰੀਕ ਤੋਂ ਜਿਹੜਾ ਇਹ ਮੇਲਾ ਤਕਰੀਬਨ ਸ਼ੁਰੂ ਹੋਇਆ ਹੋਇਆ, 5 ਸਤੰਬਰ ਤੋਂ, ਤੇ 15-20 ਦਿਨ ਜਿਹੜਾ ਉਹ ਮੇਲਾ ਚੱਲਦਾ। ਇਸੇ ਤਰ੍ਹਾਂ ਇਕੱਠ ਜਿਹੜਾ ਉਹ ਹੁੰਦਾ, ਸੰਗਤਾਂ ਵੱਖੋ ਵੱਖਰੇ ਪੰਜਾਬ ਦੇ ਹਿੱਸਿਆਂ ਦੇ ਵਿੱਚੋਂ ਆ ਕੇ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਛਪਾਰ ਦੇ ਮੇਲੇ ਦੀ ਰਾਤ ਦੀ, ਤੇ ਅੱਜ ਆਪਾਂ ਦਿਨ ਦਾ ਸਾਰਾ ਤੁਹਾਨੂੰ ਮੇਲਾ ਜਿਹੜਾ ਉਹ ਦਿਖਾਵਾਂਗੇ। ਤੇ ਇੱਥੇ ਨਾ ਥਾਂ ਥਾਂ ਤੇ ਇਸ ਤਰ੍ਹਾਂ ਪਾਰਕਿੰਗਾਂ ਬਣੀਆਂ ਹੋਈਆਂ ਨੇ, ਮੋਟਰਸਾਈਕਲ ਗੱਡੀਆਂ ਤੁਸੀਂ ਜਿਹੜੀਆਂ ਉਹ ਖੜਾ ਸਕਦੇ ਹੋ। ਆ ਜਿਵੇਂ ਸਾਹਮਣੇ ਗੱਡੀਆਂ ਖੜੀਆਂ ਨੇ, ਮੋਟਰਸਾਈਕਲ ਖੜੇ ਨੇ, ਤੇ ਪਾਰਕਿੰਗਾਂ ਨੇ, ਇਹ ਪੇਡ ਪਾਰਕਿੰਗਾਂ ਹੈਗੀਆਂ ਨੇ, ਤੇ ਬਹੁਤ ਸਾਰੀਆਂ ਪਾਰਕਿੰਗਾਂ ਦਾ ਪ੍ਰਬੰਧ ਇੱਥੇ ਜਿਹੜਾ ਉਹ ਹੈਗਾ। ਤੇ ਆਹ ਸਾਰੀ ਸੜਕ ਜਿਹੜਾ ਪੂਰਾ ਜਿਹੜਾ ਉਹ ਜਾਮ ਲੱਗਿਆ ਹੋਇਆ, ਤੇ ਸਿਰੇ ਤੱਕ ਜਿਹੜੀ ਇਸੇ ਤਰ੍ਹਾਂ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲੂ ਆਪਾਂ ਨੂੰ। ਨਾਲ ਨਾਲ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਇਸ ਸੜਕ ਤੇ ਹਨਾ। ਇੱਧਰ ਵੀ ਜਿਵੇਂ ਤੁਸੀਂ ਸਾਰੀਆਂ ਦੇਖ ਰਹੇ ਹੋ, ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਜੀ। ਤੇ ਸਾਹਮਣੇ ਝੂਲੇ ਵੀ ਚੱਲ ਰਹੇ ਨੇ, ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਚੰਡੋਲ ਤੁਹਾਨੂੰ ਜਿਹੜੇ ਉਹ ਦਿਖਦੇ ਹੋਣਗੇ ਵੀਡੀਓ ਰਾਹੀਂ ਹਨਾ, ਤੇ ਨੇੜੋਂ ਵੀ ਆਪਾਂ ਜਿਹੜਾ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਸਾਰੀਆਂ ਜਿਹੜੀਆਂ ਉਹ ਗੇਮਾਂ ਨੇ, ਤੁਸੀਂ ਗੇਮਾਂ ਜਿਹੜੀਆਂ ਉਹ ਖੇਡ ਸਕਦੇ ਹੋ ਨਾ, ਜਿਵੇਂ ਝੂਲੇ ਹੁੰਦੇ ਨੇ ਉਸੇ ਤਰ੍ਹਾਂ ਇੱਥੇ ਗੇਮਾਂ ਖੇਡ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਜਿਵੇਂ ਬਹੁਤ ਸਾਰੇ ਜਾਣੇ ਖੇਡਣ ਵੀ ਜਿਹੜਾ ਉਹ ਲੱਗੇ ਹੋਏ ਨੇ, ਤੇ ਇਸ ਤਰ੍ਹਾਂ ਬਹੁਤ ਸਾਰਾ ਗੇਮਸ ਇੱਥੇ ਜਿਹੜੀਆਂ ਹੁੰਦੀਆਂ ਨੇ, ਨਿਸ਼ਾਨੇ ਲਾਉਣੇ ਜਾਂ ਹੋਰ ਵੱਖ-ਵੱਖ ਤਰੀਕੇ ਦੀਆਂ ਗੇਮਾਂ ਝੂਲਿਆਂ ਦੇ ਨਾਲ ਨਾਲ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਇੰਜੋਏ ਲਈ ਬਹੁਤ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ ਮੇਲੇ ਦੇ ਵਿੱਚ ਹਨਾ, ਝੂਲੇ ਹੋ ਗਏ ਜਾਂ ਹੋਰ ਕੁਝ ਜਿਹੜੀਆਂ ਆਪਾਂ ਗੇਮਸ ਜਿਵੇਂ ਤੁਹਾਨੂੰ ਦਿਖਾਈਆਂ ਨੇ, ਤੇ ਇਸ ਤਰ੍ਹਾਂ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਵੱਖੋ ਵੱਖਰੇ ਤਰੀਕਿਆਂ ਦੇ ਨਾਲ। ਤੇ ਸਾਹਮਣੇ ਤੁਹਾਨੂੰ ਝੂਲੇ ਜਿਹੜੇ ਉਹ ਦਿਖਦੇ ਹੋਣਗੇ, ਚੰਡੋਲ ਵਗੈਰਾ, ਤੇ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗਦੇ ਨੇ। ਆਹ ਸਾਈਡ ਵੀ ਝੂਲੇ ਹੈਗੇ ਨੇ, ਆਪਾਂ ਇਹ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇੱਥੇ ਆ ਕੁਝ ਛੋਟੇ ਬੱਚੇ ਵੀ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਇਸ ਤਰ੍ਹਾਂ ਇੰਜੋਏ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜੀ ਛਪਾਰ ਦੇ ਮੇਲੇ ਦੇ ਵਿੱਚ। ਆ ਛੋਟੇ ਬੱਚੇ ਤੁਸੀਂ ਦੇਖੋ ਇੰਜੋਏ ਕਰ ਰਹੇ ਹਨ।
ਛੋਟੇ ਬੱਚਿਆਂ ਵਾਲੀਆਂ ਕਿਸ਼ਤੀਆਂ, ਇਹਨਾਂ ਦੀਆਂ ਵੱਖੋ ਵੱਖਰੀਆਂ ਟਿਕਟਾਂ ਨੇ ਸਾਰੇ ਝੂਲਿਆਂ ਦੀਆਂ। ਇੱਧਰ ਕੁਝ ਹੋਰ ਜਿਹੜੇ ਉਹ ਝੂਲੇ ਤੁਸੀਂ ਦੇਖ ਰਹੇ ਹੋ। ਬਾਕੀ ਝੂਲਿਆਂ ਤੇ ਸ਼ਾਮ ਨੂੰ ਬਹੁਤਾ ਜ਼ਿਆਦਾ ਇਕੱਠ ਹੁੰਦਾ, ਆਪਾਂ ਪਿਛਲੀ ਵੀਡੀਓ ਦਿਖਾਈ ਸੀ ਤੁਹਾਨੂੰ ਨਾ। ਤੇ ਇਹ ਝੂਲਿਆਂ ਦੇ ਬਾਕੀ ਉਹ ਸਾਹਮਣੇ ਵਾਲੇ ਜਿਹੜੇ ਚੰਡੋਲ ਨੇ ਉਹ ਤਾਂ ਦਿਨ ਦੇ ਵਿੱਚ ਵੀ ਚੱਲਦੇ ਰਹਿੰਦੇ ਨੇ। ਤੇ ਆਹ ਰਸਤਾ ਜਿਹੜਾ ਉਹ ਸਿੱਧਾ ਜਾਂਦਾ ਹਨਾ ਮੰਦਿਰ ਵੱਲ ਨੂੰ। ਮੈਂ ਨੀਚੇ ਉਤਰਿਆ ਆਇਆ ਸੀ ਝੂਲਿਆਂ ਵੱਲ। ਤੇ ਤੁਸੀਂ ਵੀਡੀਓ ਰਾਹੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ ਵੀ ਅੱਜ 14 ਸਤੰਬਰ ਨੂੰ ਵੀ ਕਿੰਨਾ ਜ਼ਿਆਦਾ ਜਿਹੜਾ ਉਹ ਛਪਾਰ ਦੇ ਮੇਲੇ ਦੇ ਵਿੱਚ ਇਕੱਠ ਹੋਇਆ। ਬਾਕੀ ਇੱਥੋਂ ਨਾਲ ਨਾਲ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਖਰੀਦਦਾਰੀ ਵਾਲਾ ਸਮਾਨ, ਕੁਛ ਘਰਾਂ ਦੀ ਖਰੀਦਦਾਰੀ ਵਾਲਾ ਸਮਾਨ ਹਨਾ। ਤੇ ਪੰਜਾਬ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚੋਂ ਆਉਂਦੀਆਂ ਨੇ ਸੰਗਤਾਂ, ਇਹ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਊ ਆਪਾਂ ਨੂੰ ਸੰਗਤਾਂ ਦਾ ਇਕੱਠ ਜਿਹੜਾ ਉਹ ਦੇਖਣ ਨੂੰ ਮਿਲੂ। ਨਾਲ ਗੋਲ ਗੱਪੇ ਵਗੈਰਾ, ਟਿੱਕੀਆਂ ਵਗੈਰਾ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਜਿੱਦਣ ਤੋਂ ਜਿਹੜਾ ਉਹ ਮੇਲਾ ਇਹ ਸ਼ੁਰੂ ਹੋ ਜਾਂਦਾ ਤੇ ਤਕਰੀਬਨ 5 ਸਤੰਬਰ ਤੋਂ ਹੀ ਸੰਗਤਾਂ ਦਾ ਜਿਹੜਾ ਇੱਥੇ ਆਉਣ ਜਿਹੜੀਆਂ ਉਹ ਲੱਗ ਜਾਂਦੀਆਂ ਨੇ ਮੱਥਾ ਟੇਕਣ ਵਾਸਤੇ ਹਨਾ। ਤੇ ਤਕਰੀਬਨ ਹੁਣ 20-22 ਤਰੀਕ ਤੱਕ ਇਸੇ ਤਰ੍ਹਾਂ ਸੰਗਤਾਂ ਇਹ ਇਸ ਮੇਲੇ ਦੇ ਵਿੱਚ ਆਉਣਗੀਆਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਝੂਲੇ ਵਗੈਰਾ ਹਨਾ, ਕਿਸ਼ਤੀਆਂ ਤੇ ਜਿਹੜੀਆਂ ਉਹ ਝੂਲੇ ਕਿਸ਼ਤੀਆਂ ਜਿਹੜੇ ਉਹ ਚੱਲ ਰਹੇ ਨੇ ਹਨਾ। ਤੇ ਬਾਕੀ ਇਸ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਹਨਾ। ਤੇ ਇਧਰ ਝੂਲੇ ਚੱਲ ਰਹੇ ਨੇ ਜੀ, ਆਪਾਂ ਝੂਲਿਆਂ ਦੇ ਬਿਲਕੁਲ ਨੇੜੇ ਆ ਗਏ। ਇਹ ਸਾਈਡ ਸਭ ਤੋਂ ਵੱਡੇ ਝੂਲੇ ਨੇ ਜਿਹੜੀ ਸਾਈਡ ਆਪਾਂ ਹੁਣ ਇੱਥੇ ਛਪਾਰ ਦੇ ਮੇਲੇ ਦੇ ਸਭ ਤੋਂ ਵੱਡੇ ਵੱਡੇ ਝੂਲੇ ਨੇ। ਆਹ ਝੂਲੇ ਜਿਵੇਂ ਚੱਲ ਰਹੇ ਨੇ ਘੁੰਮਣ ਵਾਲੇ ਹਨਾ, ਗੋਲ ਗੋਲ ਇਸ ਤਰ੍ਹਾਂ ਝੂਲੇ ਲੱਗਦੇ ਨੇ ਜੀ। ਸਾਹਮਣੇ ਚੰਡੋਲ ਵੀ ਜਿਹੜਾ ਉਹ ਵੀਰ ਹੋਣੀਆਂ ਨੇ ਚਲਾਤਾ। ਲਓ ਜੀ, ਚੰਡੋਲ ਵੀ ਜਿਹੜਾ ਉਹ ਚੱਲ ਪਿਆ। ਸਾਰੇ ਇੰਜੋਏ ਕਰਦੇ ਨੇ ਜੀ ਆਪਦੇ ਪਰਿਵਾਰਾਂ ਨਾਲ, ਆਪਦੀਆਂ ਫੈਮਲੀਆਂ ਦੇ ਨਾਲ। ਉਧਰ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ ਪਿੱਛੇ। ਤੇ ਕਿਸ਼ਤੀ ਬਹੁਤ ਵੱਡੀ ਇੱਥੇ ਕਿਸ਼ਤੀ ਜਿਹੜੀ ਉਹ ਹੁੰਦੀ ਆ ਛਪਾਰ ਦੇ ਮੇਲੇ ਦੇ ਵਿੱਚ ਹਨਾ। ਤੇ ਆਪਾਂ ਅੱਗੇ ਚੱਲਦੇ ਹਾਂ, ਹੋਰ ਮੇਲਾ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆ ਬਾਈ ਬੁਲਾਉਂਦਾ। ਹਾਂਜੀ ਵੀਰੇ, ਹਾਂਜੀ ਕੀ ਹਾਲ ਨੇ ਜੀ?
ਵਧੀਆ ਵੀਰੇ।
ਕਿੱਥੋਂ ਬਾਈ ਹੋਣੀ, ਕਿਹੜਾ ਪਿੰਡ ਆ ਵੀਰ ਦਾ?
ਆਪਣਾ ਪਿੰਡ ਹੈ ਜਾਗੋਵਾਲ ਵੀਰੇ।
ਠੀਕ ਹੈ। ਤੇ ਤੁਸੀਂ ਇੱਥੇ ਲਾਈ ਆ ਦੁਕਾਨ, ਅੱਗੇ ਹੋਰ ਮੇਲਿਆਂ 'ਚ ਵੀ ਲਾਉਣੇ ਹੋ ਫਿਰ?
ਹਾਂ, ਲਾਉਣੇ ਆ ਜੀ ਹੋਰ ਮੇਲਿਆਂ ਦੇ ਵੀ।
ਠੀਕ ਹੈ। ਪੱਕੀ ਪੱਕੀ ਵੀ ਲਾਉਣੇ ਹੋ ਕਿਤੇ ਦੁਕਾਨ?
ਪੱਕੀ ਵੀ ਹੁੰਦੀ ਹੈ ਜੀ ਸਾਡੀ।
ਕਿੱਥੇ, ਕਿਹੜੀ ਜਗ੍ਹਾ?
ਇੱਕ ਨਾਭੇ ਹੁੰਦੀ ਹੈ, ਇੱਕ ਮਲੇਰਕੋਟਲੇ, ਇੱਕ ਅਮਲੋਹ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਆਹ ਵੀਰ ਕੋਲ ਭਾਈ ਤੁਸੀਂ ਆ ਪੀ ਕੇ ਜਾ ਸਕਦੇ ਹੋ ਭੈਣੀ ਸਾਹਿਬ ਵਾਲਿਆਂ ਦੇ ਹਨਾ, ਸਪੈਸ਼ਲ ਖੋਏ ਵਾਲੀ ਕੁਲਫੀ। ਕੀ ਕੀ ਸਮਾਨ ਹੁੰਦਾ ਬਾਈ ਤੁਹਾਡੇ ਕੋਲ ਦੁਕਾਨ ਤੇ?
ਡਰਾਈ ਫਰੂਟ ਕੁਲਫੀ ਹੁੰਦੀ ਹੈ ਵੀਰੇ, ਸੈਂਪਲ।
ਹਾਂਜੀ
ਹਾਂ, ਬਰਫੀ, ਬਿਸਕਟ, ਸਾਰਾ ਕੁਝ ਹੁੰਦਾ, ਦੇਸੀ ਘਿਓ।
ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਜੀ ਦੇਖੋ ਛਪਾਰ ਦੇ ਮੇਲੇ ਦੇ ਨਜ਼ਾਰੇ ਤੇ ਝੂਲੇ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵੱਡੇ ਵੱਡੇ ਝੂਲੇ ਛਪਾਰ ਦੇ ਮੇਲੇ ਤੇ ਲੱਗਦੇ ਨੇ। ਤੇ ਸਾਹਮਣੇ ਤੁਸੀਂ ਕਿਸ਼ਤੀ ਜਿਹੜੀ ਉਹ ਦੇਖ ਰਹੇ ਹੋ ਚੱਲਦੀ। ਤੇ ਵੱਡੇ ਤੋਂ ਵੱਡੇ ਝੂਲੇ, ਕਿਸ਼ਤੀਆਂ, ਚੰਡੋਲ ਇਹ ਮੇਲੇ ਤੇ ਹੁੰਦੇ ਨੇ ਛਪਾਰ ਦੇ ਮੇਲੇ ਤੇ। ਤੇ ਮਾਲਵੇ ਦਾ ਸਭ ਤੋਂ ਵੱਡਾ ਤੇ ਪੰਜਾਬ ਦਾ ਵੀ ਸਭ ਤੋਂ ਵੱਡਾ ਮੇਲਾ ਜਿਹੜਾ ਉਹ ਹੈਗਾ ਛਪਾਰ ਦਾ ਮੇਲਾ।
ਤੇ ਅੱਜ ਤਰੀਕ 14 ਸਤੰਬਰ ਹੈ ਤੇ ਆ ਬਾਈ ਤੋਂ ਮੈਂ ਪੁੱਛਿਆ ਸੀ ਇੱਥੇ, ਬਾਈ ਕਹਿੰਦਾ ਅੱਜ ਜਿਹੜਾ ਉਹ ਮੇਲੇ ਦਾ ਅਖੀਰਲਾ ਦਿਨ ਹੈ ਤੇ ਅੱਜ ਦਿਨ ਵੀ ਐਤਵਾਰ ਦਾ ਆ ਗਿਆ ਤੇ ਮੇਲੇ ਦਾ ਅਖੀਰਲਾ ਦਿਨ ਹੈ, ਤੇ ਇਸ ਕਰਕੇ ਇਕੱਠ ਬਹੁਤ ਜ਼ਿਆਦਾ ਜਿਹੜਾ ਉਹ ਸੰਗਤਾਂ ਦਾ ਹੋਇਆ ਹੋਇਆ ਹਨਾ ਮੇਲੇ ਦੇ ਵਿੱਚ। ਤੇ ਵੈਸੇ ਸੰਗਤਾਂ ਆਈ ਜਾਣਗੀਆਂ ਹਫਤਾ ਭਰ, ਅਗਲੇ ਹਫਤੇ ਵੀ ਸੰਗਤਾਂ ਜਿਹੜੀਆਂ ਉਹ ਮੱਥਾ ਟੇਕਣ ਆਈ ਜਾਣਗੀਆਂ। ਪਰ ਬਾਈ ਨੇ ਮੈਨੂੰ ਜਿਵੇਂ ਦੱਸਿਆ, ਬਾਈ ਕਹਿੰਦਾ ਅੱਜ ਜਿਹੜਾ ਉਹ ਅਖੀਰਲਾ ਦਿਨ ਆ ਇਸ ਮੇਲੇ ਦਾ ਹਨਾ। ਤੇ ਦੂਰ ਦੂਰ ਤੱਕ ਝੂਲੇ ਜਿਹੜੇ ਉਹ ਲੱਗੇ ਹੁੰਦੇ ਨੇ ਜੀ ਛਪਾਰ ਦੇ ਮੇਲੇ ਤੇ। ਤੇ ਆਹ ਸਾਈਡ ਵੀ ਕੁਛ ਕੁ ਝੂਲੇ ਹੈਗੇ ਨੇ। ਇੱਧਰ ਜਿਵੇਂ ਆਹ ਕਿਸ਼ਤੀ ਜਿਹੜੀ ਉਹ ਚੱਲ ਰਹੀ ਹੈ ਤੇ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਉਹ ਮੇਲਾ ਫੈਲਿਆ ਹੁੰਦਾ, ਛਪਾਰ ਦਾ ਮੇਲਾ ਹਨਾ। ਤੇ ਆਪਾਂ ਚੱਲਦੇ ਹਾਂ, ਸਾਰਾ ਅੱਗਿਓਂ ਤੁਹਾਨੂੰ ਮੇਲਾ ਜਿਹੜਾ ਉਹ ਦਿਖਾ ਦਿੰਦੇ ਆ। ਤੇ ਇੱਕ ਵੀਡੀਓ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਰਾਤ ਨੂੰ ਪਾਈ ਸੀ ਵੀਡੀਓ ਹਨਾ, ਤੇ ਉਹ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਰਾਤ ਦਾ ਦਿਖਾਇਆ ਸੀ। ਤੇ ਰਾਤ ਨੂੰ ਤਾਂ ਇਹ ਸਾਰੇ ਝੂਲੇ ਚੱਲਦੇ ਹੁੰਦੇ ਨੇ, ਫੁੱਲ ਹੁੰਦੇ ਨੇ ਝੂਲੇ, ਤੇ ਇੰਨਾ ਕੁ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੁੰਦਾ ਨਾ ਰਾਤ ਨੂੰ। ਆਹ ਕਿਸ਼ਤੀ ਚੱਲ ਰਹੀ ਹੈ ਜੀ ਇੱਥੇ। ਬਾਕੀ ਇੱਧਰ ਅੱਗੇ ਇੰਨਾ ਕੁ ਜ਼ਿਆਦਾ ਇਕੱਠ ਹੋਇਆ ਹੋਇਆ, ਬਹੁਤ ਜ਼ਿਆਦਾ ਹੱਦੋਂ ਵੱਧ। ਤੇ ਸਾਹਮਣੇ ਮੌਤ ਦਾ ਖੂਹ ਵੀ ਹੈਗਾ ਇੱਥੇ, ਮੌਤ ਦਾ ਖੂਹ ਜਿੱਥੇ ਸਟੰਟ ਵਗੈਰਾ ਦਿਖਾਉਂਦੇ ਨੇ, ਉਹ ਵੀ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਹ ਕਿਸ਼ਤੀ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗਿਓਂ ਮੇਲਾ ਜਿਹੜਾ ਉਹ ਜਾ ਕੇ ਦੇਖਦੇ ਹਾਂ। ਤੇ ਇੱਥੇ ਤੁਸੀਂ ਅੱਗੇ ਦੇਖੋ ਵੀ ਲੰਘਣ ਨੂੰ ਵੀ ਥਾਂ ਨਹੀਂ, ਇੰਨਾ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ ਸੰਗਤਾਂ ਦਾ। ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਊਗੀ ਉੱਥੇ ਤੱਕ ਆਪਾਂ ਨੂੰ ਇਕੱਠ ਦੇਖਣ ਨੂੰ ਮਿਲੂ। ਤੇ ਆ ਝੂਲਿਆਂ ਦਾ ਨਜ਼ਾਰਾ ਦੇਖ ਸਕਦੇ ਹੋ ਜੀ ਤੁਸੀਂ, ਕਿਸ਼ਤੀਆਂ, ਚੰਡੋਲ ਹਨਾ। ਤੇ ਇੱਧਰ ਆਹ ਦੇਖੋ ਤੁਸੀਂ ਝੂਲਿਆਂ ਤੇ ਬੈਠਣ ਨੂੰ ਕਿੰਨੀ ਜ਼ਿਆਦਾ ਭੀੜ ਹੋਈ ਹੋਈ ਆ, ਇੱਥੇ ਲਾਈਨਾਂ ਲੱਗੀਆਂ ਪਈਆਂ ਨੇ ਚੰਡੋਲ ਦੇ ਵਿੱਚ ਬੈਠਣ ਨੂੰ। ਬਾਕੀ ਆ ਬੱਚਿਆਂ ਵਾਸਤੇ ਝੂਲੇ। ਤੇ ਇਸੇ ਤਰ੍ਹਾਂ ਇਕੱਠ ਬਹੁਤ ਜ਼ਿਆਦਾ ਹੁੰਦਾ। ਆ ਉੱਪਰ ਚੰਡੋਲ ਹਨਾ, ਬਾਕੀ ਇੱਧਰ ਕਿਸ਼ਤੀ ਚੱਲ ਰਹੀ ਹੈ। ਤੇ ਆ ਇੱਧਰ ਭੂਤ ਬੰਗਲਾ, ਇੱਥੇ ਭੂਤ ਬੰਗਲਾ ਵੀ ਜਿਹੜਾ ਉਹ ਹੈਗਾ ਹਨਾ ਮੇਲੇ ਦੇ ਵਿੱਚ। ਲਓ ਜੀ, ਇੱਧਰ ਛੋਟੇ ਬੱਚਿਆਂ ਵਾਸਤੇ ਸਾਰੇ ਝੂਲੇ ਲੱਗੇ ਹੋਏ ਨੇ। ਤੇ ਜਿਵੇਂ ਆਪਾਂ ਪਿੱਛੇ ਤੁਹਾਨੂੰ ਵੱਡੇ ਝੂਲੇ ਦਿਖਾਏ ਸੀ, ਇੱਥੇ ਛੋਟੇ ਬੱਚੇ ਆ ਕੇ ਇੰਜੋਏ ਕਰਦੇ ਨੇ। ਤੇ ਨਾਲ ਇਹਦੇ ਬਹੁਤ ਸਾਰੀਆਂ ਗੇਮਾਂ ਜਿਹੜੀਆਂ ਉਹ ਹੈਗੀਆਂ ਨੇ, ਆ ਜਿਵੇਂ ਰਿੰਗ ਪਾ ਰਹੇ ਨੇ ਹਨਾ, ਗੇਮਾਂ ਖੇਡ ਕੇ ਇੰਜੋਏ ਤੁਸੀਂ ਕਰ ਸਕਦੇ ਹੋ। ਤੇ ਬਹੁਤ ਸਾਰੇ ਜਾਣੇ ਗੇਮਾਂ ਜਿਹੜੀਆਂ ਉਹ ਖੇਡ ਵੀ ਰਹੇ ਨੇ। ਤੇ ਇਸੇ ਤਰ੍ਹਾਂ ਹਰੇਕ ਸਾਲ ਛਪਾਰ ਦੇ ਮੇਲੇ ਦੇ ਵਿੱਚ ਭਾਰੀ ਇਕੱਠ ਹੁੰਦਾ ਤੇ ਸਾਰੇ ਪਰਿਵਾਰਾਂ ਸਮੇਤ ਆਉਂਦੇ ਨੇ। ਬਾਕੀ ਬੱਚੇ ਇੰਜੋਏ ਕਰ ਰਹੇ ਨੇ ਝੂਲਿਆਂ ਤੇ ਹਨਾ। ਤੇ ਇੱਧਰ ਤੁਸੀਂ ਆਹ ਦੇਖੋ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ। Sukh Punjabi Vlogs.
ਮੈਨੂੰ ਵੀ ਲੈ ਲਓ।
ਹਾਂ ਹਾਂ, ਲੈ ਲੈਂਦੇ ਆ। ਕਿਹੜਾ ਪਿੰਡ ਆ ਤੇਰਾ? ਕਿਹੜਾ ਪਿੰਡ ਆ?
ਹੈਂ?
ਕਿਹੜਾ ਪਿੰਡ ਹੈ?
ਮੋਹਾਲੀ ਹੈ ਜੀ।
ਹੈ?
ਮੋਹਾਲੀ ਪਿੰਡ ਆਪਣਾ।
ਮੌਲੀ।
ਹਾਂਜੀ।
ਦੇਖ ਲਿਆ ਮੇਲਾ?
ਹਾਂਜੀ।
ਠੀਕ ਹੈ। ਲਓ ਆ ਇੱਧਰ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ। ਬਾਕੀ ਸਾਰੇ ਇਸ ਤਰ੍ਹਾਂ ਇੰਜੋਏ ਜਿਹੜਾ ਉਹ ਕਰਦੇ ਨੇ ਆ ਕੇ। Sukh Punjabi Vlogs, ਜਵਾਕ ਨਾਮ ਪੁੱਛ ਰਿਹਾ ਚੈਨਲ ਦਾ। ਤੇ ਸਾਰੇ ਇੰਜੋਏ ਕਰਦੇ ਨੇ ਜੀ ਆ ਕੇ ਮੇਲੇ ਦੇ ਵਿੱਚ। ਤੇ ਆ ਵੀ ਛੋਟੇ ਬੱਚਿਆਂ ਵਾਲੇ ਝੂਲੇ ਹਨ ਤੇ ਆ ਹੈਲੀਕਾਪਟਰ ਜਿਹੜੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ।
ਆਹ ਝੂਲਾ ਵੀ ਇਹਨਾਂ ਨੇ ਚਲਾਤਾ ਬਾਈ ਹੋਣੀਆਂ ਨੇ, ਆਹ ਝੂਲਾ ਵੀ ਤੁਸੀਂ ਦੇਖੋ। ਲਓ ਜੀ, ਝੂਲਿਆਂ ਦੇ ਨਜ਼ਾਰੇ ਤੁਸੀਂ ਦੇਖੋ ਛਪਾਰ ਦੇ ਮੇਲੇ ਤੇ। ਤੇ ਕੌਣ ਕੌਣ ਛਪਾਰ ਦੇ ਮੇਲੇ ਨੂੰ ਮਿਸ ਕਰ ਰਿਹਾ ਬਈ, ਉਹ ਵੀ ਕਮੈਂਟ ਕਰਿਓ ਕਿ ਕੌਣ ਕੌਣ ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਵਲੌਗ ਦੇਖ ਰਹੇ ਹੋ, ਤੇ ਜਰੂਰ ਕਮੈਂਟ ਕਰਕੇ ਦੱਸਿਓ। ਬਾਕੀ ਇੱਧਰ ਆਹ ਦੁਕਾਨਾਂ ਨੇ ਜੀ, ਇੱਥੇ ਸਾਰਾ ਖਿਡੌਣੇ ਵਗੈਰਾ ਬੱਚਿਆਂ ਦੇ ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ ਇਹਨਾਂ ਦੁਕਾਨਾਂ ਦੇ ਉੱਪਰੋਂ ਜਿਹੜਾ ਉਹ ਮਿਲਦਾ। ਤੇ ਦੁਕਾਨਾਂ ਦੀ ਬਹੁਤ ਜ਼ਿਆਦਾ ਗਿਣਤੀ ਹੈ, ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਆਪਾਂ ਥੋੜ੍ਹਾ ਥੋੜ੍ਹਾ ਤੁਹਾਨੂੰ ਗੇੜਾ ਜਿਹੜਾ ਉਹ ਕਢਵਾ ਦਿੰਦੇ ਹਾਂ, ਕਿਉਂਕਿ ਗਿਣਤੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਦੁਕਾਨਾਂ ਦੀ। ਤੇ ਜਿੱਧਰ ਨੂੰ ਤੁਸੀਂ ਨਿਗਾਹ ਮਾਰੋਗੇ ਦੁਕਾਨਾਂ ਹੀ ਦੁਕਾਨਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੁਸੀਂ ਇਕੱਠ ਦੁਕਾਨਾਂ ਤੇ ਵੀ ਦੇਖੋ ਕਿੰਨਾ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਹਨਾ। ਤੇ ਇਧਰੋਂ ਆਪਾਂ ਦਿਖਾ ਕੇ ਆਏ ਹਾਂ ਸਾਈਡ ਤੋਂ ਤੁਹਾਨੂੰ, ਆਹ ਸਾਈਡ ਤੋਂ ਇੱਕ ਵਾਰ ਝੂਲਿਆਂ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸਾਰਾ ਸਮਾਨ ਅੰਦਰ ਮੱਥਾ ਟੇਕਣ ਵਾਸਤੇ ਜਾਂ ਮਠਿਆਈ ਵਗੈਰਾ ਹਨਾ, ਬਰਫੀਆਂ, ਇਹੋ ਜਿਹੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀ ਉਹ ਲੈ ਕੇ ਜਾ ਸਕਦੇ ਹੋ ਇਹਨਾਂ ਦੁਕਾਨਾਂ ਤੋਂ। ਤੇ ਆਪਾਂ ਨੇੜੇ ਪਹੁੰਚ ਗਏ ਜਿਹੜਾ ਇੱਥੇ ਮੁੱਖ ਸਥਾਨ ਹੈ ਜਿੱਥੇ ਮੱਥਾ ਜਿਹੜਾ ਉਹ ਟੇਕਿਆ ਜਾਂਦਾ। ਅੰਦਰੋਂ ਆਪਾਂ ਦਰਸ਼ਨ ਵੀ ਤੁਹਾਨੂੰ ਜਿਹੜੇ ਉਹ ਕਰਵਾ ਦਾਂਗੇ ਅੰਦਰਲੇ ਜਿਹੜੇ ਉਹ ਸਥਾਨਾਂ ਦੇ। ਤੁਸੀਂ ਦੇਖੋ ਵੀ ਜਦੇ ਆਪਾਂ ਤੁਰੇ ਹਾਂ ਆਪਾਂ ਨੂੰ ਜਿਹੜਾ ਉਹ ਜਾਮ ਹੀ ਦੇਖਣ ਨੂੰ ਮਿਲ ਰਿਹਾ। ਇੱਧਰ ਆ ਸਾਰੀਆਂ ਦੁਕਾਨਾਂ ਤੇ ਵੀ ਤੁਸੀਂ ਦੇਖੋ ਵੀ ਬਹੁਤ ਭਾਰੀ ਇਕੱਠ ਹੋਇਆ ਹੋਇਆ ਹਨਾ। ਇੱਥੋਂ ਸਾਰੇ ਖਰੀਦਦਾਰੀ ਆ ਕੇ ਕਰਦੇ ਨੇ, ਖਾਣ ਪੀਣ ਵਾਲਾ ਸਮਾਨ ਜਾਂ ਹੋਰ। ਤੇ ਅੱਜ ਐਤਵਾਰ ਦਾ ਦਿਨ ਹੋਣ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਛਪਾਰ ਦੇ ਮੇਲੇ ਦੇ ਵਿੱਚ ਪਹੁੰਚੀਆਂ ਨੇ। ਇਹ ਸਾਰਾ ਮੁੱਖ ਸਥਾਨ ਹੈ ਜੀ, ਇਹ ਸਥਾਨ ਤੇ ਜਿਹੜਾ ਉਹ ਸੰਗਤਾਂ ਮੱਥਾ ਟੇਕਦੀਆਂ ਨੇ ਤੇ ਇੱਥੇ ਜਿਹੜਾ ਉਹ ਮੰਦਿਰ ਹੈ। ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਜਿਹੜਾ ਉਹ ਭਾਰੀ ਇਕੱਠ ਹੋਇਆ ਹੋਇਆ ਹਨਾ ਸੰਗਤਾਂ ਦਾ ਦਰਸ਼ਨਾਂ ਵਾਸਤੇ। ਅੱਜ ਐਤਵਾਰ ਦਾ ਜਿਹੜਾ ਉਹ ਦਿਨ ਹੋਣ ਕਰਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜਾ ਉਹ ਪਹੁੰਚ ਰਹੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਤੇ ਇਹ ਸਥਾਨ ਹੈ ਜੀ, ਇੱਥੇ ਵੀ ਸੰਗਤਾਂ ਆਉਂਦੀਆਂ ਨੇ, ਦਰਸ਼ਨ ਜਿਹੜਾ ਉਹ ਕਰਦੀਆਂ ਨੇ। ਪਹਿਲਾਂ ਆਪਾਂ ਤੁਹਾਨੂੰ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾਏ ਸੀ ਤੇ ਉਸ ਤੋਂ ਬਾਅਦ ਚੋਂ ਫਿਰ ਸੰਗਤਾਂ ਇਹ ਸਥਾਨ ਤੇ ਆ ਕੇ ਜਿਹੜਾ ਉਹ ਮੱਥਾ ਟੇਕਦੀਆਂ ਨੇ। ਤੇ ਇੱਧਰ ਵੀ ਉਸੇ ਤਰ੍ਹਾਂ ਸੰਗਤਾਂ ਦਾ ਜਿਹੜਾ ਉਹ ਭਾਰੀ ਇਕੱਠ ਜਿਹੜਾ ਉਹ ਹੋਇਆ ਹੋਇਆ ਹੈ ਨਾ। ਤੇ ਇਸੇ ਤਰ੍ਹਾਂ ਸੰਗਤਾਂ ਪਹੁੰਚਦੀਆਂ ਨੇ ਜੀ ਛਪਾਰ ਬਹੁਤ ਵੱਡੀ ਗਿਣਤੀ ਦੇ ਵਿੱਚ। ਸਾਰੇ ਆਪਾਂ ਸਥਾਨਾਂ ਦੇ ਦਰਸ਼ਨ ਤੁਹਾਨੂੰ ਕਰਵਾ ਦਾਂਗੇ ਆ।
ਲਓ ਜੀ, ਸਾਰੇ ਸਥਾਨਾਂ ਦੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਏ ਨੇ ਹਨਾ। ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਜੀ ਸਾਰੇ ਸਥਾਨਾਂ ਤੇ। ਮੁੱਖ ਸਥਾਨ ਆ ਜਿਹੜਾ ਛਪਾਰ ਦਾ, ਤੇ ਇੱਧਰ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਮਠਿਆਈ ਵਾਲੀਆਂ ਹਨਾ। ਤੇ ਇਸ ਤਰ੍ਹਾਂ ਦੁਕਾਨਾਂ ਸਾਰੀਆਂ ਮਠਿਆਈ ਵਾਲੀਆਂ ਜਿਹੜੀਆਂ ਉਹ ਲੱਗਦੀਆਂ ਨੇ ਛਪਾਰ ਦੇ ਮੇਲੇ ਤੇ, ਖਾਣ ਪੀਣ ਵਾਲਾ ਸਾਰਾ ਸਮਾਨ, ਝੂਲਿਆਂ ਦੇ ਨਾਲ ਨਾਲ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ। ਤੇ ਆਹ ਰੋਡ ਤਾਂ ਬਿਲਕੁਲ ਹੀ ਜਾਮ ਹੀ ਹੋਇਆ ਪਿਆ ਨਾ ਗੱਡੀਆਂ ਮੋਟਰਸਾਈਕਲਾਂ ਨਾਲ, ਤੇ ਇੰਨਾ ਕੁ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ ਸੰਗਤਾਂ ਦਾ। ਤੇ ਦੋਨੋਂ ਸਾਈਡ ਦੁਕਾਨਾਂ, ਪਹਿਲਾਂ ਆਪਾਂ ਦੂਸਰੀ ਸਾਈਡ ਤੁਹਾਨੂੰ ਦਿਖਾਈ ਸੀ ਸਾਰੇ, ਦੂਸਰੀ ਸਾਈਡ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਧਰੋਂ ਝੂਲਿਆਂ ਦਾ ਵਿਊ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ ਨਾ। ਇੰਨੀ ਭੀੜ ਦੇ ਵਿੱਚ ਮੋਟਰਸਾਈਕਲ ਗੱਡੀ ਲੈ ਕੇ ਆਵਾਂਗੇ ਨਾ, ਉਰੇ ਤੱਕ ਪਹੁੰਚਣ ਨੂੰ ਪੂਰਾ 1 ਘੰਟਾ ਲੱਗੂ, ਇੰਨੀ ਕੁ ਜ਼ਿਆਦਾ ਭੀੜ ਹੋਈ ਹੋਈ ਆ। ਤੇ ਮੈਂ ਵੀ ਇੱਕ ਸਾਈਡ ਤੇ ਹੋਇਆ, ਸੜਕ ਤੇ ਤਾਂ ਤੁਰੇ ਨਹੀਂ ਜਾਂਦਾ, ਇੰਨੀ ਕੁ ਜ਼ਿਆਦਾ ਭੀੜ ਆ। ਆਹ ਸਾਈਡ ਥੋੜਾ ਜਿਹਾ ਹਲੇ ਸਹੀ ਆ। ਆਹ ਕਿਸ਼ਤੀ ਆ, ਬਿਲਕੁਲ ਕਿਸ਼ਤੀ ਦੀ ਜੜ 'ਤੇ ਖੜੇ ਆ ਆਪਾਂ। ਤੇ ਸਾਰੇ ਝੂਲੇ ਆਪਾਂ ਤੁਹਾਨੂੰ ਦਿਖਾਈ ਨੇ ਜੀ। ਤੇ ਤਕਰੀਬਨ ਸਾਰਾ ਮੇਲਾ ਆਪਾਂ ਜਿਹੜਾ ਉਹ ਤੁਹਾਨੂੰ ਦਿਖਾਇਆ ਛਪਾਰ ਦਾ ਅੱਜ ਵੀਡੀਓ ਦੇ ਵਿੱਚ ਨਾ, ਵੀਡੀਓ ਰਾਹੀਂ ਅੰਦਰੋਂ ਦਰਸ਼ਨ ਜਿਹੜੇ ਉਹ ਕਰਵਾਏ ਨੇ। ਛਪਾਰ ਜਿਹੜਾ ਉਹ ਮੁੱਖ ਸਥਾਨ ਹੈ, ਬਾਕੀ ਦਿਖਾਇਆ ਵੀ ਕਿਸ ਤਰ੍ਹਾਂ ਛਪਾਰ ਜਿਹੜਾ ਉਹ ਮੇਲਾ ਲੱਗਦਾ। ਤੇ ਮੰਡੀ ਅਹਿਮਦਗੜ੍ਹ ਦੇ ਨੇੜੇ ਛਪਾਰ ਜਿਹੜਾ ਉਹ ਪਿੰਡ ਹੈ, ਤੇ ਉੱਥੇ ਜਿਹੜਾ ਇਹ ਮੇਲਾ ਲੱਗਦਾ ਹਨਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਛਪਾਰ ਦਾ ਮੇਲਾ, ਤੇ ਅੱਜ ਛਪਾਰ ਦੇ ਮੇਲੇ ਦਾ ਜਿਹੜਾ ਉਹ ਅਖੀਰਲਾ ਦਿਨ ਸੀਗਾ, ਤੇ ਇੱਥੋਂ ਆਪਾਂ ਨੂੰ ਜਾਣਕਾਰੀ ਜਿਹੜੀ ਉਹ ਮਿਲੀ। ਤੇ ਅਖੀਰਲੇ ਦਿਨ ਬਹੁਤ ਭਾਰੀ ਸੰਗਤਾਂ ਦਾ ਛਪਾਰ ਦੇ ਮੇਲੇ ਦੇ ਵਿੱਚ ਇਕੱਠ ਹੋਇਆ, ਸਾਰਾ ਆਪਾਂ ਅੱਜ ਦੀ ਵੀਡੀਓ ਰਾਹੀਂ ਤੁਹਾਨੂੰ ਦਿਖਾਇਆ। ਸੋ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ, ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖੀ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।